ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਫਤਿਹਗੜ੍ਹ ਸਭਰਾ, ਤਹਿਸੀਲ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ। ਵੀਰੋ, ਤਰੀਕ ਅੱਜ 7 ਅਕਤੂਬਰ 2025 ਤੇ ਸਮਾਂ ਸਵੇਰ ਦਾ 8:30 ਵਜੇ ਦਾ ਕਰੀਬ। ਤੇ ਹੁਣ ਮੈਂ ਉਸੇ ਜਗ੍ਹਾ ਤੇ ਮੌਜੂਦ ਹਾਂ, ਕੱਲ੍ਹ ਜਿਹੜੀ ਜ਼ਮੀਨ ਦੇ ਵਿੱਚ ਅਸੀਂ ਮੋਟਰ ਕੱਢ ਰਹੇ ਸੀ ਤੇ ਆਹ ਮੋਟਰ ਆ, ਇਹ ਕੋਠਾ ਜਿਹੜਾ ਪਿੱਛੇ ਉਹਨਾਂ ਵੀਰਾਂ ਦੇ ਖੜ੍ਹਾ ਸੀ। ਇੱਥੋਂ ਕਰੀਬ ਕੱਲ੍ਹ 10 ਤੋਂ 15 ਕਿੱਲੇ, 15 ਕਰਮਾਂ, ਸੌਰੀ, 15 ਕਰਮਾਂ ਜਗ੍ਹਾ ਖੜ੍ਹੀ ਸੀ ਅੱਗੇ। ਤੇ ਅੱਜ ਰਾਤ ਉੱਥੋਂ ਲੈ ਕੇ ਤੇ ਕਰੀਬ ਉਹ ਥੱਲੜੇ ਘਰਾਂ ਤੱਕ ਕੋਈ 3 ਤੋਂ 4 ਕਿੱਲੇ ਜ਼ਮੀਨ ਜਿਹੜੀ ਦਰਿਆ ਲੈ ਗਿਆ। ਇਹ ਵੀਰ ਜੀ, ਆਪਾਂ ਉਸੇ ਜਗ੍ਹਾ ਤੇ ਮੌਜੂਦ ਆ ਜਿੱਥੇ ਆਪਾਂ ਕੱਲ੍ਹ ਖੜ੍ਹੇ ਸੀ?
ਹਾਂ ਵੀਰ ਜੀ, ਉਹੋ ਜਗ੍ਹਾ ਏ। ਆਹ ਦੇਖੋ, ਆਹ ਸਾਰੀ ਜਗ੍ਹਾ ਮੇਰੀ ਆ, ਆਹ ਕੋਠੜੀ ਸੀ ਮੋਟਰ ਵਾਲੀ। ਇੱਕ ਮੇਰੀ ਮੋਟਰ ਪਹਿਲਾਂ ਡਿੱਗ ਚੁੱਕੀ, ਵਿੱਚ ਚਲੇ ਗਈ ਆ। ਇਹ ਦੂਜੀ ਮੋਟਰ ਸੀ, ਇਹ ਵੀ ਡਿੱਗ ਚੁੱਕੀ ਆ। ਇੱਥੇ ਮੇਰੀ ਹੁਣ ਜ਼ਮੀਨ ਖਤਮ ਹੋ ਚੁੱਕੀ ਸਾਰੀ, ਬਿਲਕੁਲ ਮੈਂ ਜ਼ੀਰੋ ਲੈਵਲ ਤੇ ਚਲੇ ਗਿਆ ਹੁਣ।
ਵਾਹਿਗੁਰੂ।
ਕੁਛ ਨਹੀਂ ਰਹਿ ਗਿਆ ਹੁਣ, ਬਸ ਖਤਮ ਹੋ ਗਈ ਕਹਾਣੀ।
ਵਾਹਿਗੁਰੂ ਕਰੂ ਆਸਰਾ। ਕੱਲ੍ਹ ਆਪਣਾ
ਬੋਰ ਵੀ ਤੇ ਇੰਜਣ ਵੀ ਰੁੜ੍ਹਨ ਡਿਆ, ਸਭ ਕੁਛ ਹੀ।
ਇਹਦੋਂ ਪਹਿਲਾਂ ਆਪਣਾ 9 ਕਿੱਲੇ ਥਾਂ ਅੰਦਰ ਚਲੇ ਗਿਆ।
ਇਹਦੋਂ ਪਹਿਲਾਂ 9 ਕਿੱਲੇ ਚਲੇ ਗਿਆ ਸਾਡਾ, ਫਿਰ ਕੱਲ੍ਹ ਪਾਣੀ ਆਇਆ। ਇਹਦੋਂ ਹੁਣ ਜਿਹੜਾ 3.5 ਕਿੱਲੇ ਥਾਂ ਬਚਿਆ ਸੀ, ਜੇ ਮੋਟਰ ਬਚੀ।
ਇਹਦੇ ਵਿੱਚ ਆਹ 2 ਕਨਾਲਾਂ ਥਾਂ ਹੀ ਰਹਿ ਗਿਆ।
ਇਹਦੇ ਥਾਂ ਕਨਾਲ 2 ਕਨਾਲ ਥਾਂ ਹੀ ਰਹਿ ਗਿਆ, ਖਤਮ ਹੋ ਗਿਆ।
ਇਸ ਤਰ੍ਹਾਂ। ਵੀਰੋ, ਇਹ ਉਹੀ ਜਗ੍ਹਾ ਜਿੱਥੇ ਆਪਾਂ ਕੱਲ੍ਹ ਕਰੀਬ ਲਗਭਗ, ਪਿੱਛੇ ਹਟੋ ਥੋੜ੍ਹਾ ਜਿਹਾ, ਕੱਲ੍ਹ ਆਪਾਂ ਖੜ੍ਹ ਕੇ ਜਿੱਥੇ ਵੀਡੀਓ ਬਣਾ ਕੇ ਗਏ ਸੀ ਇਹਨਾਂ ਵੀਰਾਂ ਦੀ, ਵੀਰ ਹਰਜਿੰਦਰ ਸਿੰਘ ਜੀ ਤੇ ਵੀਰ ਸੁਖਵਿੰਦਰ ਸਿੰਘ ਜੀ ਭਾਣੇ ਕੇ। ਤੇ ਇਹ ਵੀਰ ਦੀ 8 ਤੋਂ 9 ਕਿੱਲੇ ਜ਼ਮੀਨ ਜਿਹੜੀ ਪਹਿਲਾਂ ਵਿੱਚ ਚਲੇ ਗਈ ਤੇ ਪਿੱਛੇ ਇਹਦਾ ਬਚਿਆ ਸੀ 2.5 ਕਿੱਲੇ ਥਾਂ। ਜਿਹੜੇ ਜੱਟ ਨੇ 10 ਕਿੱਲਿਆਂ ਦੀ ਖੇਤੀ ਕੀਤੀ ਹੋਵੇ ਤੇ ਅੱਜ 10 ਕਨਾਲਾਂ ਥਾਂ ਪਿੱਛੇ ਰਹਿ ਜੇ, ਉਹਦਾ ਦਿਲ ਹੀ ਜਾਣਦਾ ਨਾ। ਤੇ ਮੇਰਾ ਖਿਆਲ ਆ ਕੋਈ ਫਸਲਾਂ ਤਾਂ ਪਹਿਲਾਂ ਸਾਰੀਆਂ ਗਈਆਂ, ਲੋਕਾਂ ਦੇ ਜਾਨਵਰਾਂ ਦਾ ਨੁਕਸਾਨ ਹੋ ਗਿਆ, ਘਰਾਂ ਦਾ ਹੋ ਗਿਆ। ਤੇ ਜ਼ਮੀਨ ਰਹਿ ਗਈ ਸੀ 2.5 ਕਿੱਲੇ, ਕਣਕ ਬੀਜਣ ਦਾ ਆਸਰਾ ਸੀ। ਕੁਝ ਦਿਨ ਪਹਿਲਾਂ ਇੱਕ ਸੰਸਥਾ ਆਈ, ਉਹਨਾਂ ਨੇ ਖਾਦ ਤੇ ਬੀਜ ਦਿੱਤਾ, ਪਰ ਉਹਨੂੰ ਕਰਾਂਗੇ ਕੀ ਖਾਦ ਬੀਜ ਨੂੰ, ਦੱਸੋ ਤੁਸੀਂ। ਹੁਣ ਆਹ ਜਿਹੜੇ ਹਾਲਾਤ ਆ ਤੁਹਾਡੇ ਸਾਹਮਣੇ ਆ, ਇੱਕ ਬਸ ਆਹ ਨਿਸ਼ਾਨੀ ਰਹਿ ਗਈ ਆ ਕੱਲ੍ਹ ਵਾਲੀ ਮੋਟਰ ਦੀ, ਜਿੱਥੇ ਵੀਰਾਂ ਨੂੰ ਖੜ੍ਹ ਕੇ ਮੈਂ ਵੀਡੀਓ ਬਣਾ ਕੇ ਲਗਿਆ ਸੀ। ਕੋਈ ਜਿਹੋ ਜਿਹੇ ਪਾਣੀ ਦੇ ਹਾਲਾਤ ਨੇ, ਸਰਕਾਰਾਂ ਵੀ ਇੱਥੇ ਕੀ ਕਰਨਗੀਆਂ? ਸਰਕਾਰਾਂ ਨੂੰ ਉਪਰਾਲਾ ਕਰਨਾ ਚਾਹੀਦਾ ਸੀ ਜਦੋਂ ਪਾਣੀ ਘਟਿਆ ਸੀ ਉਦੋਂ। ਅੱਜ ਤਾਂ ਹਾਲਾਤ ਹੀ ਇਹੋ ਜਿਹੇ ਆ, ਅੱਜ ਤਾਂ ਇੱਥੇ ਲੱਗੇ ਖੜ੍ਹਨ ਨੂੰ ਦਿਲ ਨਹੀਂ ਕਰਦਾ, ਇੰਨਾ ਡਰ ਆਉਂਦਾ। ਤੇ ਜੇ ਅੱਜ ਰਾਤ ਦੇ ਵਿੱਚ ਵਿੱਚ 20 ਕਰਮਾਂ ਪਾਣੀ ਪਿੱਛੇ ਆ ਸਕਦਾ ਵਾ, ਤੇ ਕੱਲ੍ਹ ਤੱਕ ਜੇ ਆ 4 ਦਿਨ ਆਹ ਹਾਲਾਤ ਰਿਹਾ ਤੇ ਕੀ ਕਰਾਂਗੇ ਆਪਾਂ, ਦੱਸੋ ਤੁਸੀਂ। ਆਹ ਤੁਹਾਨੂੰ ਮੈਂ ਦਿਖਾਉਣਾ ਵਾ, ਲਗਭਗ ਬੰਨ੍ਹ ਤੋਂ 5 ਤੋਂ 6 ਕਿੱਲੇ ਇੱਧਰ ਰਹਿ ਗਿਆ ਇਸ ਜਗ੍ਹਾ ਤੇ। ਤੇ ਜੇ ਆਪਾਂ ਉਹ ਅੱਗੇ ਜਾਂਦੇ ਆ ਸੁਖਵਿੰਦਰ ਸਿੰਘ ਹੋਣਾਂ ਦੀਆਂ ਜ਼ਮੀਨਾਂ ਤੇ, ਉੱਥੋਂ 4, 4.5 ਕਿੱਲੇ ਦਰਿਆ ਰਹਿ ਗਿਆ। ਕਾਹਦੀ ਪ੍ਰਸ਼ਾਸਨ ਵੇਟ ਕਰ ਰਿਹਾ, ਕੀ ਉਡੀਕ ਕਰ ਰਿਹਾ?
ਸੋ ਸਾਡੀ ਤਾਂ ਇਹੀ ਬੇਨਤੀ ਆ, ਜਿਹੜੀਆਂ ਜ਼ਮੀਨਾਂ ਰਹਿ ਗਈਆਂ ਉਹ ਤੁਸੀਂ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਜਿੰਨੀਆਂ ਸਾਡੀਆਂ ਸੰਸਥਾਵਾਂ ਨੇ, ਜਿੰਨੀਆਂ ਸੰਪਰਦਾਵਾਂ ਨੇ, ਉਹ ਸਰਕਾਰ ਦੀਆਂ ਜਿਹੜੀਆਂ ਜੋ ਵੀ ਅਦਾਰੇ ਬਣੇ ਨੇ, ਤੁਸੀਂ ਆਓ ਇਹਨਾਂ ਲੋਕਾਂ ਦੀਆਂ ਜ਼ਮੀਨਾਂ, ਜੇ ਕੋਈ 2-4 ਕਨਾਲਾਂ ਜ਼ਮੀਨ ਰਹਿ ਗਈ ਆ ਤੇ ਮੇਰੇ ਵੀਰ ਇਹਨਾਂ ਲੋਕਾਂ ਦਾ ਸਾਥ ਦਿਓ। ਆਹ ਬੋਰ ਆ ਜਿੱਥੇ ਕੱਲ੍ਹ ਅਸੀਂ ਮੋਟਰ ਕੱਢ ਰਹੇ ਸੀ, ਇਸ ਤੋਂ ਠੀਕ 20 ਕਰਮਾਂ ਜ਼ਮੀਨ ਜਿਹੜੀ ਅੱਗੇ ਖੜ੍ਹੀ ਸੀ, ਜਿਹੜਾ ਲਗਭਗ ਇਸ ਵੀਰ ਦਾ, ਆਹ ਦੇਖੋ ਸੰਗਤ ਜੀ, ਲਗਭਗ 2 ਤੋਂ 2.5 ਕਿੱਲੇ ਥਾਂ ਜਿਹੜਾ ਇਸ ਪਾਸੇ ਲਹਿੰਦੇ ਪਾਸੇ ਚਲੇ ਗਿਆ ਅੱਗੇ। ਜੋ ਅੱਜ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਤਕਰੀਬ ਸਵੇਰੇ 8:30 ਵਜੇ ਦਾ ਸਮਾਂ ਹੈ, 7 ਅਕਤੂਬਰ 2025 ਦਾ। ਔਰ ਹੁਣ ਸ਼ਾਮ ਤੱਕ ਜੋ ਵੀ ਇੱਥੋਂ ਦੀ ਅਪਡੇਟ ਹੋਈ, ਆਪ ਜੀ ਦੇ ਸਨਮੁਖ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।